ਗੁੱਡ ਮਾਰਨਿੰਗ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੱਲ੍ਹ ਆਪਾਂ ਨੇ ਵੀਡੀਓ ਪਾਈ ਸੀ ਸਰ੍ਹੋਂ ਦੇ ਤੇਲ ਦੇ ਉੱਪਰ। ਬਹੁਤ ਸਾਰੇ ਸੂਝਵਾਨ ਸੱਜਣਾਂ ਨੇ ਸਵਾਲ ਵੀ ਕੀਤੇ ਤੇ ਪੁੱਛਿਆ ਵੀ ਕੀ ਪਾਇਆ ਜਾਵੇ। ਦੇਖੋ, ਪਹਿਲੀ ਗੱਲ ਤਾਂ ਮੈਂ ਜਿਹੜੀਆਂ ਸਟੱਡੀ ਨੇ ਸਰ੍ਹੋਂ ਦੇ ਤੇਲ ਦੇ ਉੱਪਰ, ਜਿੰਨੀਆਂ ਵੀ ਸਰ੍ਹੋਂ ਦੀ ਕੈਟਾਗਰੀ 'ਚ ਫਸਲ ਆਉਂਦੀਆਂ ਨੇ, ਇਹਦੇ ਗਰੁੱਪ ਦੀਆਂ ਫਸਲਾਂ ਨੇ, ਇਹਦੇ ਚਾਚੇ ਤਾਏ ਭੈਣ ਭਾਈ ਨੇ, ਉਹ ਸਾਰੇ ਘੋੜਿਆਂ ਲਈ ਨਹੀਂ ਚੰਗੇ। ਤੇ ਉਹਨਾਂ ਦੀ ਮੈਂ ਆਹ ਡਿਟੇਲ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਵੀ ਥਾਇਰੋਇਡ ਡਿਸਮੈਚੁਰਿਟੀ ਆਉਂਦੀ ਆ, ਕੰਜੀਨੀਕਲ ਥਾਇਰੋਇਡ ਡਿਸਮੈਚੁਰਿਟੀ, ਹੈ ਨਾ। ਭਾਵ ਕੀ ਆ, ਜਿਹੜਾ ਬੱਚਾ ਉਹ ਅੰਦਰ ਮੈਚੁਰ ਨਹੀਂ ਹੁੰਦਾ, ਫੀਟਸ ਅੰਦਰ ਮੈਚੁਰ ਨਹੀਂ ਹੁੰਦਾ। ਤੇ ਬਹੁਤ ਸਾਰੇ ਸੱਜਣਾਂ ਨੇ ਸਵਾਲ ਕੀਤੇ, ਬਹੁਤ ਸਾਰੇ ਸੱਜਣ ਪਾਉਂਦੇ ਵੀ ਨੇ। ਦੇਖੋ, ਮੈਂ ਨਾ ਤਾਂ ਕਿਸੇ ਨੂੰ ਇਹ ਕਹਿਣਾ, ਹੈ ਨਾ, ਵੀ ਤੁਸੀਂ, ਮੈਂ ਜੋ ਸਟੱਡੀ ਹੈ ਤੁਹਾਡੇ ਨਾਲ ਉਹ ਸ਼ੇਅਰ ਕਰਦਾ। ਮੈਂ ਕਿਹੜਾ ਕਿਸੇ ਦਾ ਹੱਥ ਫੜ ਕੇ ਕਹਿਣਾ ਵੀ ਯਾਰ ਤੁਸੀਂ ਨਾ ਪਾਓ। ਪਰ ਜਿਹੜੇ ਸੱਜਣਾਂ ਨੂੰ ਲੱਗਦਾ ਵੀ ਮੇਰੀ ਗੱਲ ਨਾਲ ਕਦੇ ਉਹਨਾਂ ਦਾ ਫਾਇਦਾ ਹੋਇਆ, ਮੈਂ ਉਹਨਾਂ ਨੂੰ ਦੱਸਦਾ। ਤੇ ਆਹ ਸਟੱਡੀ ਨੇ, ਤੁਸੀਂ ਸਟੱਡੀ ਕਰ ਲਿਓ। ਆਹ ਮੈਂ ਥੱਲੇ ਸਕਰੀਨਸ਼ਾਟ ਲਾ ਦਿੰਦਾ ਜੋ ਇਹਦੀ ਇਨਫੋਰਮੇਸ਼ਨ ਦਾ ਸੋਰਸ ਹੈ। ਮੈਂ ਆਪਣੇ ਕੋਲੋਂ ਕੋਈ ਗੱਲ ਨਹੀਂ ਕਰਦਾ ਹੁੰਦਾ, ਕਿਉਂਕਿ ਨਾ ਤਾਂ ਮੈਂ ਬਹੁਤ ਜ਼ਿਆਦਾ ਪੁਰਾਣਾ ਘੋੜਿਆਂ 'ਚ, ਨਾ ਮੈਂ ਇਹ ਚੀਜ਼ 'ਚ ਵਿਸ਼ਵਾਸ ਰੱਖਦਾ ਵੀ ਤੁਸੀਂ ਪੁਰਾਣੇ ਕਿੰਨੇ ਹੋ। ਇਹ ਚੀਜ਼ 'ਚ ਮੈਂ ਵਿਸ਼ਵਾਸ ਨਹੀਂ ਕਰਦਾ। ਮੈਂ ਵਿਸ਼ਵਾਸ ਕਰਦਾ ਸਟੱਡੀ ਦੇ ਵਿੱਚ, ਤੇ ਮੈਨੂੰ ਸ਼ੌਂਕ ਵੀ ਇਹੀ ਆ। ਬਹੁਤ ਸਾਰੇ ਸੱਜਣਾਂ ਨੇ ਤਾਂ ਚਲੋ ਢੰਗ ਤਰੀਕੇ ਨਾਲ ਹੁੰਦਾ, ਬੰਦੇ ਨੇ ਸਵਾਲ ਵੀ ਕਰਨੇ ਹੁੰਦੇ ਨੇ, ਪੁੱਛੇ ਵੀ, ਦੱਸੇ ਵੀ, ਚਲੋ ਚੰਗੀ ਗੱਲ ਆ। ਤੇ ਕਈਆਂ ਨੂੰ ਪ੍ਰੋਬਲਮ ਵੀ ਹੋਈ, ਹੋਈ ਜਾਣ ਦਿਓ। ਹੁਣ ਆਪਾਂ ਨੇ ਰੂਲ ਹੀ ਇਹ ਕਰਤਾ, ਪੇਜ ਦੇ ਉੱਪਰ ਜਿਹੜਾ ਵੀ ਕੋਈ ਗਲਤ ਕਮੈਂਟ ਕਰਦਾ ਉਹਨੂੰ ਆਪਾਂ ਸਿੱਧਾ ਬਲੌਕ ਮਾਰਿਆ ਕਰਨਾ, ਕਿਉਂਕਿ ਨਾ ਤਾਂ ਮੈਨੂੰ ਕੋਈ ਇਹਦੇ ਪੈਸਿਆਂ ਦਾ ਲਾਲਚ ਆ, ਨਾ ਕੋਈ ਮੈਨੂੰ ਇਹਦਾ ਲਾਈਕ ਫੋਲੋ ਦਾ ਉਹ ਆ। ਬੇਸ਼ੱਕ ਦੀ ਜਿਹਨੂੰ ਨਹੀਂ ਚੰਗਾ ਲੱਗਦਾ, ਮੇਰਾ ਪੇਜ ਵੀ ਬਲੌਕ ਕਰ ਦਿਓ, ਠੀਕ ਹੈ। ਤੇ ਜਿਹੜੀ ਮੇਰੀ ਵੀਡੀਓ ਆਉਂਦੀ ਹੁੰਦੀ ਆ, ਬਲੌਕ ਕਰ ਦਿਓ, ਸਭ ਤੋਂ ਸੌਖਾ ਉਹ, ਮਤਲਬ ਲੋੜ ਹੀ ਨਹੀਂ ਲਾਈਕ ਸ਼ੇਅਰ ਕਰਨ ਦੀ ਤਾਂ। ਪਰ ਜਿਨ੍ਹਾਂ ਨੂੰ ਚੰਗਾ ਲੱਗਦਾ, ਮੈਂ ਵੀਡੀਓ ਉਹਨਾਂ ਵਾਸਤੇ ਹੀ ਬਣਾਉਣਾ, ਮੇਰਾ ਕਿਹੜਾ ਕੋਈ ਵਿਰੋਧ ਆ ਕਿਸੇ ਨਾਲ। ਤੇ ਹੁਣ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਦਿੰਦਾ ਵੀ ਜਿਹੜਾ ਤੇਲ ਆ ਜਾਂ ਘਿਓ ਆ, ਉਹ ਜਿਹੜੇ ਸਰ੍ਹੋਂ ਦਾ ਤੇਲ, ਤੇ ਆਪਾਂ ਸਰ੍ਹੋਂ ਦੇ ਤੇਲ ਦੀ ਗੱਲ ਕੀਤੀ ਹੈ, ਬਾਕੀ ਜਿਹੜੇ ਤੇਲ ਨੇ ਜਾਂ ਘਿਓ ਨੇ ਉਹ ਕਦੋਂ ਦੇਣੇ ਚਾਹੀਦੇ ਆ ਤੇ ਕਿਵੇਂ ਦੇਣੇ ਚਾਹੀਦੇ ਆ, ਉਹਦੇ ਬਾਰੇ ਆਪਾਂ ਗੱਲ ਕਰ ਲੈਂਦੇ ਹਾਂ। ਦੇਖੋ, ਜਿਹੜੇ ਲਾਈਨ ਸੀਡਸ ਨੇ, ਜਿਵੇਂ ਅਲਸੀ ਹੋ ਗਈ, ਹੋਰ ਹੋ ਗਏ, ਇਹ ਤੇਲ ਚੰਗੇ ਆ। ਤੇ ਘੀ ਹੋ ਗਿਆ, ਉਹ ਵੀ ਦੇ ਸਕਦੇ ਹੋ ਤੁਸੀਂ, ਟ੍ਰੈਡੀਸ਼ਨਲ ਚੱਲਿਆ ਹੁੰਦਾ। ਇਹ ਕੋਈ ਟੌਕਸਿਕ ਨਹੀਂ ਹੁੰਦੇ ਇਹ ਘੋੜਿਆਂ ਵਾਸਤੇ। ਜਿਹੜੇ ਘੀ ਹੋ ਗਿਆ ਜਾਂ ਅਲਸੀ ਦਾ ਤੇਲ ਹੋ ਗਿਆ, ਸਰ੍ਹੋਂ ਦਾ ਤੇਲ ਟੌਕਸਿਕ ਹੁੰਦਾ। ਟੌਕਸਿਕ ਤੋਂ ਭਾਵ ਕੀ ਹੈ? ਤੇਜ਼ਾਬੀ ਮਾਦਾ ਵਧਾ ਦਿੰਦਾ ਉਹਦਾ। ਖਲ ਹੋ ਗਈ, ਸਰ੍ਹੋਂ ਦਾ ਤੇਲ ਹੋ ਗਿਆ, ਸਰ੍ਹੋਂ ਦਾ ਪਲਾਂਟ ਹੋ ਗਿਆ। ਜਿਹੜਾ ਅਲਸੀ ਹੋ ਗਈ, ਦੇਸੀ ਘਿਓ ਹੋ ਗਿਆ, ਇਹ ਤੁਸੀਂ ਦੇ ਸਕਦੇ ਹੋ। ਇਹਦੇ ਦੇਣ ਨਾਲ ਕੀ ਹਿਸਾਬ ਕਿਤਾਬ ਆ, ਮਤਲਬ ਕਿਹਨੂੰ ਦੇਣਾ ਚਾਹੀਦਾ, ਆਪਾਂ ਉਹ ਵੀ ਗੱਲ ਕਰ ਲੈਂਦੇ ਹਾਂ। ਜਿਹੜਾ ਘੋੜੇ ਦਾ body weight under body weight ਆ, ਅੰਡਰ ਬਾਡੀ weight ਸਮਝੋ ਭਾਵ ਉਹ ਲਿੱਸਾ, ਉਹ ਘੋੜਾ ਲਿੱਸਾ ਤੁਹਾਡਾ ਅਤੇ ਤੁਸੀਂ ਉਹਨੂੰ ਰਾਜੀ ਕਰਨਾ ਚਾਹੁੰਦੇ ਹੋ, ਪਰ ਜਿਹੜੀ ਸਟਾਰਚ ਦੀ ਮਾਤਰਾ, ਜਿਵੇਂ ਹੁਣ ਛੋਲੇ ਹੋ ਗਏ, ਕਣਕ ਹੋ ਗਈ, ਮੱਕੀ ਹੋ ਗਈ, ਇਹਨਾਂ ਦੇ ਵਿੱਚ ਇੱਕ ਸਟਾਰਚ ਹੁੰਦਾ, ਉਹਦੀ ਮਾਤਰਾ ਜ਼ਿਆਦਾ ਹੁੰਦੀ ਆ। ਜਿਹੜਾ ਮਤਲਬ ਜ਼ਿਆਦਾ ਸਟਾਰਚ ਦੇਣਾ, ਉਹ ਘੋੜੇ ਨੂੰ ਪੈਰਾਂ ਦੀ ਦਿੱਕਤ ਕਰਦਾ, ਭਾਵ ਤੁਸੀਂ ਉਹਨੂੰ ਦਾਣਾ ਬਹੁਤ ਜ਼ਿਆਦਾ ਨਹੀਂ ਪਾ ਸਕਦੇ। ਅਤੇ ਉੱਥੇ ਤੁਸੀਂ ਅਲਸੀ ਦਾ ਤੇਲ ਜਾਂ ਦੇਸੀ ਘਿਓ ਦੇ ਸਕਦੇ ਹੋ ਉਨੀ ਕੁ ਮਾਤਰਾ 'ਚ। ਜਦੋਂ ਉਹਦੀ ਬਾਡੀ ਫੈਟ ਪਰਸੈਂਟੇਜ ਸਹੀ ਆ, ਭਾਵ ਤੁਹਾਡਾ ਘੋੜਾ ਤਿਆਰ ਆ, ਉਦੋਂ ਕੋਈ ਜ਼ਰੂਰਤ ਨਹੀਂ ਹੁੰਦੀ, ਉਦੋਂ ਤੁਸੀਂ ਉਹਨੂੰ ਗ੍ਰੇਨ ਫੀਡ ਆ ਜਿਹੜੀ ਉਹਦੇ 'ਤੇ ਰੱਖ ਸਕਦੇ ਹੋ। ਠੀਕ ਹੈ, ਇਹ ਚੀਜ਼ ਤਾਂ ਸੀਗੀ ਸਾਰੀ ਮਤਲਬ ਘੀ ਅਤੇ ਉਹਦੇ ਬਾਰੇ। ਠੀਕ ਹੈ ਦੋਸਤੋ, ਮਤਲਬ ਟਾਈਮ ਟੂ ਟਾਈਮ ਤੁਹਾਡੇ ਨਾਲ ਹਾਜ਼ਰ ਰਹਾਂਗੇ। ਬਾਕੀ ਜੇ ਕਿਸੇ ਨੂੰ ਕੋਈ ਡਾਊਟ ਹੁੰਦਾ, ਮੈਂ ਕਿਹੜਾ ਕੋਈ ਪੇਜ ਦੇ ਉੱਤੇ ਨਾ ਤਾਂ ਮੈਂ ਆਪਦਾ ਨੰਬਰ ਲੁਕੋਇਆ ਵਾ, ਨਾ ਐਡਰੈਸ ਲੁਕੋਇਆ ਵਾ, ਸਿੱਧਾ ਫੋਨ ਕਰ ਲਿਆ ਕਰੋ। ਕਮੈਂਟਾਂ ਦੇ ਵਿੱਚ ਜ਼ਹਿਰ ਉਗਲਣ ਦੀ ਤਾਂ ਬਾਹਲੀ ਲੋੜ ਹੀ ਨਹੀਂ ਹੁੰਦੀ, ਪਰ ਉਹਨਾਂ ਦਾ ਆਪਾਂ ਕਰ ਵੀ ਕੀ ਸਕਦੇ ਹਾਂ ਨਾ, ਉਹਨਾਂ ਨੂੰ ਹੁਣ ਆਪਾਂ ਬਲੌਕ ਹੀ ਕਰ ਦਿਆ ਕਰਾਂਗੇ। ਮੋਸਟਲੀ ਜਿੰਨੇ ਵੀ ਕਮੈਂਟ ਕਰਦੇ ਨੇ, ਉਹਨਾਂ ਨੇ ਆਪਦਾ ਸਾਰਾ ਕੁਝ ਲੁਕੋਇਆ ਹੀ ਹੁੰਦਾ, ਹਾਈਡ ਕੀਤਾ ਹੁੰਦਾ। ਉਹਨਾਂ ਦਾ ਬਾਹਲਾ ਆਪਾਂ ਧਿਆਨ ਨਾ ਵੀ ਦੇਈਏ ਉਹ ਵੀ ਠੀਕ ਆ, ਪਰ ਮੇਰੀ ਨੇਚਰ ਉੱਦਾਂ ਦੀ ਨਹੀਂ, ਮੈਂ ਹਰੇਕ ਬੰਦੇ ਦਾ ਕਮੈਂਟ ਵੀ ਪੜ੍ਹਦਾ ਅਤੇ ਉਹਦਾ ਜਵਾਬ ਦੇਣ ਦੀ ਵੀ ਟਰਾਈ ਕਰਦਾ ਹੁੰਦਾ। ਪਰ ਹੁਣ ਮੈਨੂੰ ਲੱਗਦਾ ਵੀ ਇਹ ਇਗਨੋਰ ਕਰਨਾ ਪਊਗਾ। ਅਤੇ ਬਹੁਤ ਸਾਰੇ ਸੱਜਣ ਨੇ ਜਿਨ੍ਹਾਂ ਨੇ ਮਤਲਬ ਸਹੀ ਤਰੀਕੇ ਨਾਲ ਪੁੱਛਿਆ ਵੀ ਅਤੇ ਉਹਨਾਂ ਦੇ ਮਨ ਦੇ ਵਿੱਚ ਡਾਊਟ ਵੀ ਸੀ। ਡਾਊਟ ਹੋਣਾ ਹੈ ਵੀ ਲਾਜ਼ਮੀ ਹੈ, ਕਿਉਂਕਿ ਇਹ ਬਹੁਤ ਟਾਈਮ ਤੋਂ ਚੱਲਿਆ ਆਉਂਦਾ। ਬਹੁਤ ਸਾਰੇ ਲੋਕ ਸਰ੍ਹੋਂ ਦਾ ਤੇਲ ਦਿੰਦੇ ਆ, ਥੋੜ੍ਹੀ ਮਾਤਰਾ 'ਚ ਘੱਟ ਨੁਕਸਾਨ ਕਰਦਾ, ਜ਼ਿਆਦਾ ਮਾਤਰਾ 'ਚ ਵੱਧ ਨੁਕਸਾਨ ਕਰਦਾ, ਪਰ ਕਰਦਾ ਨੁਕਸਾਨ ਹੀ ਆ। ਸੋ ਇਸ ਕਰਕੇ ਇਹਨੂੰ ਅਵੋਇਡ ਕੀਤਾ ਜਾਵੇ ਤਾਂ ਚੰਗੀ ਗੱਲ ਆ। ਅਤੇ ਬਹੁਤ ਸਾਰੇ ਪੁਰਾਣੇ ਲੋਕ ਦਿੰਦੇ ਵੀ ਨੇ। ਮੈਨੂੰ ਲੱਗਦਾ ਵੀ ਉਦੋਂ ਇਨਫੋਰਮੇਸ਼ਨ ਦੇ ਸੋਰਸ ਵੀ ਘੱਟ ਸੀਗੇ, ਉਦੋਂ ਸਿਰਫ ਤੁਸੀਂ ਕਿਤਾਬ ਤੋਂ ਹੀ ਪੜ੍ਹ ਸਕਦੇ ਸੀ। ਅੱਜ ਕੱਲ੍ਹ ਤਾਂ ਤੁਸੀਂ ਗੂਗਲ ਤੋਂ ਹੋਰ ਬਹੁਤ ਕੁਛ ਆ, ਜਿਹੜੇ ਰਿਸਰਚ ਪੇਪਰ ਨੇ ਉਹ ਮਿਲ ਹੀ ਜਾਂਦੇ ਤੁਹਾਨੂੰ। ਠੀਕ ਆ ਦੋਸਤੋ, ਧੰਨਵਾਦ, ਮਿਲਦੇ ਹਾਂ ਨੈਕਸਟ ਵੀਡੀਓ 'ਚ।